ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ, ਪ੍ਰਧਾਨ ਸਾਹਿਬ ਵੱਲੋਂ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅਹੁਦੇਦਾਰ ਬਣਾਏ ਗਏ ਸੀ, ਉਹ ਸਾਰੇ Bathinda ਜ਼ਿਲ੍ਹੇ ਦੇ ਅਹੁਦੇਦਾਰ ਇਕੱਠੇ ਹੋ ਕੇ ਅਸੀਂ ਸ਼੍ਰੀ ਅਕਾਲ ਆਪਣਾ ਤਖਤ ਸਾਹਿਬ ਦਮਦਮਾ ਸਾਹਿਬ ਮੱਥਾ ਟੇਕਣ ਲਈ ਤੇ ਗੁਰੂ ਜੀ ਅੱਗੇ ਅਰਦਾਸ ਕਰਨ ਲਈ ਇੱਥੇ ਹਾਜ਼ਰ ਹੋਏ ਹਾਂ। ਸਾਰੇ ਅਕਾਲੀ ਦਲ ਨੂੰ ਚੜ੍ਹਦੀ ਕਲਾ ਬਖਸ਼ੇ, ਸਾਰੇ ਵਰਕਰਾਂ ਨੂੰ ਤੰਦਰੁਸਤੀਆਂ ਬਖਸ਼ੇ, ਆਉਣ ਵਾਲੇ ਸਮੇਂ 'ਚ ਪੰਜਾਬ ਦੀ ਜਿਹੜੀ ਬਹੁਤ ਵੱਡੀ ਸੇਵਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਬਖਸ਼ੇ। ਇਸ ਕਰਕੇ ਸਾਰੇ ਇੱਥੇ ਨਮਸਕਾਰ ਕਰਨ ਲਈ, ਗੁਰੂ ਦਾ ਸ਼ੁਕਰਾਨਾ ਅਦਾ ਕਰਨ ਲਈ, ਪਾਰਟੀ ਦਾ ਧੰਨਵਾਦ ਕਰਨ ਲਈ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬੇਨਤੀਆਂ ਕਰਨ ਦੇ ਲਈ ਸਾਰੀ ਅੱਜ Bathinda ਜ਼ਿਲ੍ਹੇ ਦੀ ਜਿਹੜੀ ਜਥੇਬੰਦੀ ਹੈ ਉਹ ਸਾਰੀ ਦੀ ਸਾਰੀ ਆ ਕੇ ਇੱਥੇ ਨਤਮਸਤਕ ਹੋਈ ਹੈ।
ਕਿਵੇਂ ਮਾਹੌਲ ਕਿਵੇਂ ਦੇਖਦੇ ਹੋ? ਇਲੈਕਸ਼ਨ ਕੁਝ ਸਮਾਂ ਹੀ ਬਾਕੀ ਰਹਿ ਗਿਆ ਹੈ, ਕਿਵੇਂ ਦੇਖਦੇ ਹੋ? ਪਾਰਟੀ ਨੂੰ ਬੜੀਆਂ ਚੁਣੌਤੀਆਂ ਵੀ ਹੈਗੀਆਂ।
ਨਹੀਂ, ਪਾਰਟੀ ਨੂੰ ਚੁਣੌਤੀਆਂ ਹਾਲੇ ਸਾਨੂੰ ਪਤਾ ਹੈ ਕਿ ਬਹੁਤ ਨੇ, ਬਹੁਤ ਜ਼ਿਆਦਾ ਨੇ, ਤੇ ਗੁਰੂ ਕਿਰਪਾ ਕਰੂਗਾ। ਲੋਕਾਂ ਨੂੰ ਮਹਿਸੂਸ ਹੋਣ ਲੱਗ ਗਿਆ ਕਿ ਲੋਕਾਂ ਨੇ ਹੁਣ ਸਾਡੇ ਵੀ ਦਸ ਸਾਲ ਦਾ ਰਾਜ ਭਾਗ ਵੇ ਦਾ ਵੇਖਿਆ, ਕਾਂਗਰਸ ਦਾ ਵੀ ਪੰਜ ਸਾਲ ਦਾ ਵੇਖ ਲਿਆ, ਇਹਨਾਂ ਦਾ ਵੀ ਸਾਢੇ ਤਿੰਨ ਸਾਲ ਦਾ ਵੇਖ ਲਿਆ। ਹੁਣ ਲੋਕੀ ਤਾਂ ਗੱਲਾਂ ਕਰਨ ਲੱਗ ਗਏ ਨੇ ਕਿ ਅਕਾਲੀ ਦਲ ਦਾ ਰਾਜ ਹੀ ਚੰਗਾ ਸੀ, ਕੰਮ ਹੋ ਜਾਂਦੇ ਸੀ, ਡਿਵੈਲਪਮੈਂਟ ਬਹੁਤ ਹੋਈ ਸੀ, ਅਮਨ ਸ਼ਾਂਤੀ ਸੀ, ਲੁੱਟਾਂ ਖੋਹਾਂ ਨਹੀਂ ਸੀ। ਉਹ ਗੱਲਾਂ ਹੁਣ ਮਹਿਸੂਸ ਕਰਦੇ ਆ ਲੋਕ, ਜਿਹੜੀਆਂ ਉਦੋਂ ਵਾਲੀਆਂ ਪਿੱਛੇ ਦੋ ਗੱਲਾਂ ਇੱਕ ਦੋ ਹੋਈਆਂ, ਉਹਦੇ ਕਰਕੇ ਲੋਕੀ ਨਾਰਾਜ਼ ਹੋ ਕੇ ਵੋਟਾਂ ਦੂਜੇ ਪਾਸੇ ਪਾ ਬੈਠੇ। ਹੁਣ ਮਹਿਸੂਸ ਕਰਦੇ ਆ ਲੋਕ। ਹੁਣ ਤਾਂ ਪਾਰਟੀ ਨੂੰ ਤਕੜੇ ਹੋ ਕੇ ਹੰਭਲਾ ਮਾਰ ਕੇ ਚੰਗੇ ਬੰਦਿਆਂ ਨੂੰ ਸਾਰਿਆਂ ਨੂੰ ਟਿਕਟਾਂ ਦੇ ਕੇ ਪਾਰਟੀ ਨੂੰ, ਤੇ ਮੈਨੂੰ ਲੱਗਦਾ ਗੁਰੂ ਕਿਰਪਾ ਕਰੇਗਾ ਆਉਣ ਵਾਲੇ ਸਮੇਂ 'ਚ ਜਿਹੜਾ ਪੰਜਾਬ, ਜਿਹੜਾ ਕਿ ਇੱਕ ਗੱਲ ਜ਼ਰੂਰ ਹੈ ਕਿ ਪੰਜਾਬ ਨੂੰ ਜੇ ਕੋਈ ਬਚਾ ਸਕਦਾ, ਜੋ ਇਸ ਵੇਲੇ ਪੰਜਾਬ ਨੂੰ ਠੀਕ ਲੀਹਾਂ ਤੇ ਲਿਆ ਸਕਦਾ ਆਉਣ ਵਾਲੇ ਸਮੇਂ, ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੀ ਹੈ। ਤੇ ਲੋਕੀ ਵੀ ਇਹ ਮਹਿਸੂਸ ਕਰਦੇ ਨੇ ਕਿ
ਆਮ ਆਦਮੀ ਪਾਰਟੀ ਤੇ ਕਹਿੰਦੀ ਸੱਤਰ ਸਾਲਾਂ ਤੋਂ ਕੁਝ ਨਹੀਂ ਹੋਇਆ, ਉਹ ਅਸੀਂ ਕਰ ਰਹੇ ਹਾਂ, ਵਿਕਾਸ ਅਸੀਂ ਕਰ ਰਹੇ ਹੈਗੇ ਹਾਂ, ਨਸ਼ਾ ਅਸੀਂ ਖਤਮ ਕੀਤਾ, ਨਸ਼ਾ ਲੈ ਕੇ ਆਏ ਆ ਇਹ।
ਨਹੀਂ, ਸਾਡੇ ਤੇ ਛੱਡ ਦਿਓ ਤੁਸੀਂ ਇਹ, ਅਸੀਂ ਤਾਂ ਅਸੀਂ ਤਾਂ ਉਹਨਾਂ ਦੇ ਵਿਰੋਧੀ ਹਾਂ। ਤੁਸੀਂ ਪ੍ਰੈਸ ਵਾਲੇ ਦੱਸੋ ਵੀ ਕਿੱਥੇ ਵਿਕਾਸ ਹੋਇਆ, ਆਪਣੇ ਬਠਿੰਡੇ ਜ਼ਿਲ੍ਹੇ 'ਚ ਹੀ ਦੱਸ ਦਿਓ ਵੀ ਕਿਹੜਾ ਵਿਕਾਸ ਕੀਤਾ ਆਮ ਆਦਮੀ ਪਾਰਟੀ ਨੇ ਸਾਢੇ ਤਿੰਨ ਸਾਲ ਦਾ, ਕੋਈ ਦੱਸ ਦਿਓ। ਕਾਂਗਰਸ ਪਾਰਟੀ ਦਾ ਪੰਜ ਸਾਲ ਦਾ ਦੱਸ ਦਿਓ, ਉਹਨਾਂ ਨੇ ਵਿਕਾਸ ਕੀਤਾ ਹੋਵੇ। ਅਸੀਂ ਤੁਹਾਨੂੰ ਪੰਜਾਹ ਕੰਮ ਕਰਾ ਦਿੰਦੇ ਹਾਂ ਬਠਿੰਡੇ ਦੇ ਇੱਥੇ ਬੈਠੇ, ਬਾਕੀ ਜ਼ਿਲ੍ਹਿਆਂ ਨੂੰ ਛੱਡੋ, ਚਲੋ ਆਪਾਂ ਸਾਰਾ ਆਪਾਂ ਬਠਿੰਡੇ ਦੀ ਗੱਲ ਹੀ ਕਰ ਲਓ ਇਕੱਲੇ। ਸੋ ਉਹ ਤਾਂ ਝੂਠ ਬੋਲਦੇ ਆ, ਉਹ ਤਾਂ ਝੂਠ ਬੋਲ ਕੇ ਸੱਤਾ 'ਚ ਆ ਗਏ, ਕੇਰਾਂ ਦਾਅ ਲੱਗ ਗਿਆ ਉਹਨਾਂ ਦਾ। ਕਈ ਵਾਰੀ ਹੋ ਜਾਂਦੀਆਂ ਹੁੰਦੀਆਂ ਇਹੋ ਜਿਹੀਆਂ ਸਥਿਤੀਆਂ ਪੈਦਾ ਹੋ ਜਾਂਦੀਆਂ। ਹੁਣ ਤਾਂ ਸੁਪਨੇ ਵੀ ਨਾ ਲੈਣ ਗਾਹਾਂ ਨੂੰ।
ਨਹੀਂ, ਨਸ਼ਾ ਵੱਡੀ ਸਮੱਸਿਆ ਸੀ, ਉਹ ਕਹਿੰਦੇ ਯੁੱਧ ਨਸ਼ੇ ਵਿਰੁੱਧ ਛੇੜਿਆ ਸੀ ਅਸੀਂ, ਲੋਕਾਂ ਦੇ ਘਰ ਵੀ ਢਾਹ ਤੇ ਨਸ਼ੇ ਜਿਹੜੇ ਨਸ਼ਾ ਵੇਚਦੇ ਸੀ ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਤਾ।
ਨਹੀਂ, ਯੁੱਧ ਨਸ਼ੇ ਵਿਰੁੱਧ
ਨਸ਼ਾ ਕਹਿੰਦੇ ਪਿਛਲੀਆਂ ਸਰਕਾਰਾਂ ਨੇ
ਨਹੀਂ, ਫਿਰ ਜਦੋਂ ਕਿਸੇ ਦੇ ਘਰ ਤੇ ਬੁਲਡੋਜ਼ਰ ਚਲਾ ਕੇ ਨਸ਼ਾ ਵਿਕਣੋਂ ਬੰਦ ਹੋ ਜਾਂਦਾ, ਫਿਰ ਤਾਂ ਹੋਰ ਬਾਹਲਾ ਵੇਚੂਗਾ, ਮੈਂ ਘਰ ਫੇਰ ਬਣਾਉਣਾ ਦੁਬਾਰਾ। ਇੱਕ ਵਾਰੀ ਢਹਿ ਗਿਆ, ਹੁਣ ਜਿਹਦਾ ਘਰ ਹੀ ਢਹਿ ਗਿਆ ਉਹ ਤਾਂ ਹੋਰ ਵੇਚੂਗਾ ਵੀ ਮੈਂ ਘਰ ਬਣਾਉਣਾ ਦੁਬਾਰਾ। ਉਹ ਬਾਹਰ ਤੱਕ ਵਿਹਲਾ ਤਾਂ ਬੈਠਾ ਨਹੀਂ ਬੈਠਾ ਨਹੀਂ ਜਾਂਦਾ। ਆਪਣਾ ਤਾਂ ਤੁਸੀਂ ਦੱਸ ਦਿਓ ਵੀ ਤਲਵੰਡੀ ਬੰਦ ਹੋ ਗਿਆ ਨਸ਼ਾ, ਤਲਵੰਡੀ ਸਾਬੋ 'ਚ ਬੰਦ ਹੋ ਗਿਆ ਨਸ਼ਾ। ਕੋਈ ਪਿੰਡ ਦੱਸ ਦਿਓ ਮੈਨੂੰ ਫਲਾਣੇ ਪਿੰਡ ਬੰਦ ਹੋ ਗਿਆ, ਇਹ ਜਿਹੜੀ ਇਹਨਾਂ ਦੀ ਮੁਹਿੰਮ ਚਲਾਈ ਹੈ ਇਹਦੇ ਨਾਲ, ਇਹ ਤਾਂ ਇਕੱਤੀ ਮਈ ਤਾਈਂ ਬੰਦ ਕਰ ਦਿਆਂਗੇ ਨਸ਼ਾ। ਤੇ ਬੋਲੋ ਕਿੰਨਾ ਲੈਣਾ, ਕਿੱਥੋਂ ਲੈਣਾ, ਕਿਹੜਾ ਨਸ਼ਾ ਲੈਣਾ, ਸਾਰਾ ਹੀ ਮਿਲਦਾ। ਫਿਰ ਝੂਠ ਤੂਫਾਨ ਬੋਲੀ ਜਾਂਦੇ, ਇਹਨਾਂ ਤਾਂ ਆਦਤ ਹੈ ਝੂਠ ਤੂਫਾਨ ਬੋਲਣ ਦੀ। ਝੂਠ ਤੂਫਾਨ ਬੋਲ ਕੇ ਸੱਤਾ 'ਚ ਆਏ ਆ, ਹੁਣ ਵੀ ਸੋਚਦਾ ਵੀ ਝੂਠ ਤੂਫਾਨ ਬੋਲ ਕੇ ਲੋਕਾਂ ਨੂੰ ਮੂਰਖ ਬਣਾ ਲਾਂਗੇ। ਇੱਕ ਵਾਰੀ ਲੋਕਾਂ ਦਾ ਹੋ ਗਿਆ ਜਿਹੜਾ ਹੋ ਗਿਆ, ਹੁਣ ਤਾਂ ਲੋਕੀ ਇਹਨਾਂ ਦੀ ਨਾਂ ਲੈਣ ਨੂੰ ਤਿਆਰ ਨਹੀਂ।
ਕਰਨ ਚਾਹੋਗੇ ਅੱਜ ਪਾਰਟੀ ਦੇ ਵਰਕਰਾਂ ਨੂੰ?
ਸਭ ਤੋਂ ਪਹਿਲਾਂ ਤਾਂ ਜੀ Bathinda ਜ਼ਿਲ੍ਹੇ ਦੀ ਸਭ ਤੋਂ ਪਹਿਲਾਂ ਤਾਂ Bathinda ਜ਼ਿਲ੍ਹੇ ਦਾ ਜ਼ਿਲ੍ਹਾ ਪ੍ਰਧਾਨ ਸਰਦਾਰ ਜਗਸੀਰ ਸਿੰਘ ਨੂੰ ਬਣਾਉਣ ਤੇ ਲੱਖ ਲੱਖ ਵਧਾਈਆਂ। ਤਖਤ ਦਮਦਮਾ ਸਾਹਿਬ ਮੱਥਾ ਟੇਕਣ ਵਾਸਤੇ ਸਾਰੀਆਂ ਸੰਗਤਾਂ ਆਈਆਂ ਸੀ। ਉਸ ਤੋਂ ਬਾਅਦ ਹੋਰ ਜਥੇਬੰਦੀ ਵੀ ਜਿਹੜੀ ਬਣਾਈ ਹੈ, ਮਲੂਕਾ ਸਾਹਿਬ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣਾਇਆ, ਮੈਨੂੰ ਬਣਾਇਆ, ਹੋਰ ਵਰਕਿੰਗ ਕਮੇਟੀ ਦੇ ਮੈਂਬਰ ਹੈ ਸਾਰੇ, ਉਹਨਾਂ ਨੂੰ ਬਣਾਇਆ। ਸੋ ਪ੍ਰਧਾਨ ਜੀ ਦਾ ਧੰਨਵਾਦ ਕਰਦੇ ਹਾਂ ਬਹੁਤ ਸਾਰਾ ਔਰ ਉਹਨਾਂ ਨੂੰ ਯਕੀਨ ਵੀ ਦਿਵਾਉਂਦੇ ਹਾਂ ਕਿ ਜਿਹੜੇ ਅਹੁਦੇ ਤੁਸੀਂ ਸਾਨੂੰ ਦਿੱਤੇ ਆ, ਇਹਦਾ ਪੂਰਾ ਤਨਦੇਹੀ ਨਾਲ ਇਹਦਾ ਜਿਹੜਾ ਹੈ ਨਿਭਾਵਾਂਗੇ ਔਰ ਹੋਰ ਮਿਹਨਤ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ।
ਕਿਵੇਂ ਦੇਖਦੇ ਹੋ ਮਾਹੌਲ? ਚੋਣਾਂ 'ਚ ਕੁਝ ਸਮਾਂ ਹੀ ਰਹਿ ਗਿਆ, ਦੋ ਹਜ਼ਾਰ ਸਤਾਈ 'ਚ ਚੋਣ ਆ ਰਹੀ ਹੈਗੀ ਹੈ ਜੀ। ਕਿਵੇਂ ਪੰਜਾਬ ਦੇ ਮਾਹੌਲ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਦਾ ਜਿਹੜਾ ਅੱਜ ਦਾ ਮਾਹੌਲ ਹੈ, ਐਦੋਂ ਮਾੜਾ ਕਦੇ ਦੇਖਿਆ ਨਹੀਂ। ਬੜੀਆਂ ਸਰਕਾਰਾਂ ਦੇਖੀਆਂ, ਕਾਂਗਰਸ ਦੀ ਵੀ ਦੇਖੀ, ਅਕਾਲੀ ਦਲ ਦੀ ਵੀ ਦੇਖੀ। ਇਹ ਜੋ ਅੱਜ ਲਾਅ ਐਂਡ ਆਰਡਰ ਦੀ ਹਾਲਤ ਪੰਜਾਬ 'ਚ ਹੈ, ਕਿਤੇ ਪਹਿਲਾਂ ਇੰਨੀ ਗਿਰੀ ਹੋਈ ਹਾਲਤ ਹੋਈ ਨਹੀਂ। ਸੋ ਯਕੀਨਨ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਯਾਦ ਕਰਦੇ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੇ ਅੱਗੇ ਆਉਣਾ ਸਤਾਈ ਵਾਲਾ ਇਲੈਕਸ਼ਨ ਦੇ ਵਿੱਚ।
ਆਮ ਆਦਮੀ ਪਾਰਟੀ ਕਹਿੰਦੀ ਜੋ ਸੱਤਰ ਸਾਲਾਂ 'ਚ ਨਹੀਂ ਹੋਇਆ ਸੀ ਉਹ ਕੀਤਾ ਹੈਗਾ ਜੀ, ਨਸ਼ਾ ਅਸੀਂ ਖਤਮ ਕਰ ਰਹੇ ਹੈਗੇ ਆ, ਬੇਰੁਜ਼ਗਾਰੀ ਅਸੀਂ ਖਤਮ ਕਰ
ਬਿਲਕੁਲ ਉਹ ਸਹੀ ਕਹਿੰਦੇ ਆ, ਜੋ ਸੱਤਰ ਸਾਲ 'ਚ ਨਹੀਂ ਹੋਇਆ ਉਹ ਕੰਮ ਕੀਤੇ ਉਹਨਾਂ ਨੇ। ਬਿਲਕੁਲ ਉਹ ਸਹੀ ਕਹਿੰਦੇ ਆ।
ਰਹੇ। ਕਿਵੇਂ ਦੇਖਦੇ ਹੋ ਅੱਜ ਦਾ ਅਪ੍ਰੈਲ ਨਾਲ?
ਸਭ ਤੋਂ ਪਹਿਲਾਂ ਤਾਂ ਮੈਂ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਇਸ ਧਰਤੀ ਨੂੰ ਪ੍ਰਣਾਮ ਕਰਦਾ, ਸ਼ੀਸ਼ ਨਿਵਾਉਣਾ ਆਪਦਾ। ਔਰ ਦੂਸਰੇ ਉਦੋਂ ਬਾਅਦ ਮੈਂ ਜਿੰਨੀ ਸਾਡੀ ਜਥੇਬੰਦੀ ਬਣੀ ਹੈ ਨਵੀਂ, ਸੇਖੋਂ ਸਾਹਿਬ, ਮਲੂਕਾ ਸਾਹਿਬ, ਜੋ ਸਾਡੇ ਜ਼ਿਲ੍ਹਾ ਪ੍ਰਧਾਨ ਜਗਾ ਜਗਸੀਰ ਕਲਿਆਣ ਜੀ ਬਣੇ ਆ, ਗੋਲਡੀ ਜੀ ਬਣੇ ਆ, ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਵਰਕਿੰਗ ਕਮੇਟੀ ਮੈਂਬਰ ਨੂੰ ਵਧਾਈ ਦਿੰਦਾ। ਔਰ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਦਾ ਧੰਨਵਾਦ ਕਰਦਾ, ਸਮੁੱਚੀ ਲੀਡਰਸ਼ਿਪ ਦਾ, ਕਿ ਉਹਨਾਂ ਨੇ ਸਾਰਿਆਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਔਰ ਸਾਰਿਆਂ ਤੋਂ ਅਸੀਂ ਇਹ ਉਹਨਾਂ ਨੂੰ ਭਰੋਸਾ ਵੀ ਦਿਵਾਉਂਦੇ ਹਾਂ ਕਿ ਅਸੀਂ ਪਾਰਟੀ ਦੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਲਈ ਦਿਨ ਰਾਤ ਕੰਮ ਕਰਾਂਗੇ।
ਤੁਸੀਂ ਹਿੰਦੂ ਨੇਤਾ ਹੋ, ਕਿਵੇਂ ਦੇਖਦੇ ਹੋ ਹਿੰਦੂ ਕਿਸ ਤਰ੍ਹਾਂ ਦਾ ਹੈਗਾ, ਕਿਸ ਤਰ੍ਹਾਂ ਦਾ ਮਾਹੌਲ ਪੰਜਾਬ 'ਚ ਬਣਿਆ, ਕਿਸ ਤਰ੍ਹਾਂ ਡਰ ਹੈ ਹਿੰਦੂਆਂ ਦਾ ਹੈਗਾ?
ਦੇਖੋ, ਅੱਜ ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ, ਬਹੁਤ ਖਰਾਬ ਹੈ। ਪਿੱਛੇ ਜੇ ਜੋ ਘਟਨਾਵਾਂ ਚੱਲ ਰਹੀਆਂ, ਚਾਹੇ ਉਹ ਅਬੋਹਰ ਦਾ ਕਤਲकांਡ ਹੋਵੇ, ਚਾਹੇ ਮੋਗੇ ਦਾ ਹੋਵੇ ਗੋਲੀकांਡ, ਚਾਹੇ ਬਠਿੰਡੇ ਦੀ ਲੁੱਟ ਹੋਵੇ, ਚਾਹੇ ਜੀਰਕਪੁਰ ਦੀ, ਉਹਦੇ ਨਾਲ ਜਿਹੜਾ ਵਪਾਰੀ ਸਮਾਜ ਹੈ ਉਹ ਬਹੁਤ ਜ਼ਿਆਦਾ ਉਹਦੇ 'ਚ ਡਰ ਤੇ ਭੈ ਦਾ ਮਾਹੌਲ ਹੈ। ਔਰ ਜਿਹੜਾ ਮੈਨੂੰ ਨਹੀਂ ਲੱਗਦਾ ਵੀ ਨਾ ਹੀ ਕੋਈ ਨਵੀਂ ਇਨਵੈਸਟਮੈਂਟ ਆ ਰਹੀ ਹੈ, ਔਰ ਜਿਹੜੇ ਪੁਰਾਣੇ ਵੀ ਸਾਡੇ ਉਦਯੋਗਪਤੀ ਹੈ ਉਹ ਬਾਹਰਲੇ ਸੂਬਿਆਂ ਨੂੰ ਭੱਜ ਰਹੇ ਹੈ।
ਕਿਵੇਂ ਤੁਸੀਂ ਕਿਵੇਂ ਦੇਖਦੇ ਹੋ ਆਉਣ ਵਾਲੇ ਚੋਣਾਂ ਨੂੰ ਕਿਵੇਂ ਦੇਖਦੇ ਹੋ?
ਮੈਨੂੰ ਲੱਗਦਾ ਵੀ ਪੰਜਾਬ ਨੂੰ ਇੱਕ ਸਰਦਾਰ ਸੁਖਬੀਰ ਸਿੰਘ ਵਰ ਬਾਦਲ ਵਰਗੇ ਸ਼ਖਸੀਅਤ ਜਿਹੜਾ ਲੀਡਰ ਹੈ, ਮਜ਼ਬੂਤ ਲੀਡਰਸ਼ਿਪ ਹੈ, ਉਹਦੀ ਲੋੜ ਹੈ। ਔਰ ਪੰਜਾਬੀ ਦੋ ਹਜ਼ਾਰ ਸਤਾਈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਸਰਕਾਰ ਬਣਾਉਣਗੇ।